ਨਵੀਂ ਬਾਗਬਾਨੀ ਦੀ ਸ਼ੁਰੂਆਤ ਕਿਵੇਂ ਕਰੀਏ, ਜੇ ਮਿਕਸ ਬਾਗ ਲਾਉਣਾ ਤਾਂ ਕਿਵੇਂ ਲਾਈਏ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਨਵਾਂ ਬਾਗ ਜਿਹੜਾ ਆਪਾਂ ਲਾਉਂਦੇ ਆ ਜੀ ਕਈ ਵੈਰਾਈਟੀਆਂ ਦਾ। ਮੰਨ ਲਓ ਜੀ ਆਪਾਂ ਨੇ ਉਹਦੇ 'ਚ ਨਿੰਬੂ ਜਾਤੀ ਵੀ ਲਾਉਣੀ ਆ, ਉਹਦੇ 'ਚ ਅਮਰੂਦ ਵੀ ਲਾਉਣਾ, ਉਹਦੇ 'ਚ ਅੰਬ ਕਟਹਿਲ ਵੀ ਲਾਉਣਾ ਤੇ ਲਗਭਗ 25 ਤੋਂ 27 ਕਿਸਮ ਦੇ ਫਰੂਟ ਨੇ ਜਿਹੜੇ ਪੰਜਾਬ ਦੇ ਵਿੱਚ ਬੜੇ ਕਾਮਨਲੀ ਹੋ ਸਕਦੇ ਆ, ਬੜੇ ਆਸਾਨੀ ਨਾਲ ਲਾ ਸਕਦੇ ਆ। ਚਾਹੇ ਉਹ 1 ਏਕੜ ਦਾ ਬਾਗ ਹੋਵੇ ਛੋਟਾ ਜਿਹਾ, ਚਾਹੇ ਉਹ 1 ਕਨਾਲ ਦੀ ਜਾਂ 1 ਵਿੱਘੇ ਦੀ ਇੱਕ ਬਗੀਚੀ ਹੋਵੇ, ਉਹਦੇ ਤੋਂ ਆਪਾਂ ਸ਼ੁਰੂ ਕਰ ਸਕਦੇ ਹਾਂ। ਇਹ 'ਚ ਸਭ ਤੋਂ ਜ਼ਿਆਦਾ ਦੇਖਣ ਵਾਲੀਆਂ ਗੱਲਾਂ ਹੁੰਦੀਆਂ ਨੇ, ਇੱਕ ਤਾਂ ਬੂਟੇ ਤੋਂ ਬੂਟੇ ਦੀ ਦੂਰੀ, ਇੱਕ ਬੂਟਿਆਂ ਦੀ ਡਾਇਰੈਕਸ਼ਨ, ਦਿਸ਼ਾ, ਕਿਹੜੀ ਦਿਸ਼ਾ ਦੇ ਵਿੱਚ ਕਿਹੜਾ ਬੂਟਾ ਆਊਗਾ ਉਹ ਸਾਰਾ ਜੀ, ਤੇ ਕਿੰਨੀ ਦੂਰੀ ਹੋਣੀ ਚਾਹੀਦੀ ਆ ਉਹ ਸਾਰੀ। ਆਪਾਂ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੀ ਗੱਲ ਕਰਾਂਗੇ ਵੀ ਬੂਟੇ ਨੂੰ ਲਾਉਣਾ ਕਿੰਨੀ ਦੂਰੀ ਤੇ ਚਾਹੀਦਾ ਤੇ ਕਿੱਦਾਂ ਇਹਦੀ ਵਿਉਂਤਬੰਦੀ ਹੁੰਦੀ ਆ। ਬਈ ਇਹਦੀ ਵਿਉਂਤਬੰਦੀ ਕਰਨ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਟੋਏ ਪੱਟਣੇ ਪੈਂਦੇ ਨੇ ਜੀ। ਮਾਰਕਿੰਗ ਕਰਕੇ ਅਸੀਂ ਇਹਦੀ ਮਾਰਕਿੰਗ ਕਰ ਦਿੰਦੇ ਹਾਂ 15 ਬਾਏ 15 ਤੇ। ਜਿਹੜਾ ਕਾਮਨ ਬਾਗ ਅੱਜ ਕੱਲ੍ਹ ਲੱਗ ਰਿਹਾ ਉਹ 15 ਬਾਏ 15 ਤੇ ਲੱਗ ਰਿਹਾ, ਤੇ ਉਹਦੀ ਮਾਰਕਿੰਗ ਕਰ ਦਿੰਦੇ ਹਾਂ। ਫਿਰ ਉਹਦੇ ਟੋਏ ਪੱਟੇ ਜਾਂਦੇ ਆ 15 ਬਾਏ 15 ਤੇ। ਫਿਰ ਉਹਨਾਂ ਟੋਇਆਂ ਦੇ ਵਿੱਚ ਦਵਾਈ ਪੈ ਕੇ, ਖਾਦ ਪੈ ਕੇ ਉਹ ਟੋਏ ਭਰੇ ਜਾਂਦੇ ਆ। ਫਿਰ ਉਦੋਂ ਬਾਅਦ ਇੱਕ ਵਾਰ ਪਾਣੀ ਲੱਗਦਾ, ਜੇ ਲੈਵਲ ਹੋਣ ਵਾਲਾ ਕੰਪਿਊਟਰ ਨਾਲ, ਕੰਪਿਊਟਰ ਕਰਾਹੇ ਨਾਲ ਲੈਵਲ ਕਰਾ ਕੇ ਫਿਰ ਆਪਾਂ ਉਹਦੇ 'ਚ ਬਾਗ ਲਾਉਣਾ ਸ਼ੁਰੂ ਕਰਦੇ ਹਾਂ। ਬਾਗ ਦੇ ਵਿੱਚ ਜਦੋਂ ਆਪਾਂ ਫਿਰ ਮਿੱਟੀ ਪਾਤੀ, ਲੈਵਲ ਕਰਾ ਲਿਆ, ਫਿਰ ਬਸ ਉਨਾ ਹੀ ਟੋਆ ਕੱਢਣਾ ਪੈਂਦਾ ਜਿੰਨਾ ਟੋਏ ਦੀ ਗਾਚੀ ਹੁੰਦੀ ਹੈ। ਜਿਵੇਂ ਗਾਚੀ ਹੁਣ ਆਹ ਬੂਟਾ ਅਮਰੂਦ ਦਾ ਜੀ, ਇਹਦੀ ਗਾਚੀ ਇੰਨੀ ਆ। ਹੁਣ ਪਹਿਲਾਂ ਇਹ ਟੋਏ ਇੱਥੇ ਟੋਏ ਪੱਟ ਕੇ ਟੋਏ ਭਰਤੇ, ਹੁਣ ਇਹ ਇੰਨੀ ਹੀ ਗਾਚੀ ਕੱਢਾਂਗੇ ਜੀ, ਬਸ ਇੱਥੇ ਬੂਟਾ ਰੱਖਾਂਗੇ, ਆਲੇ ਦੁਆਲੇ ਨੂੰ ਧੋ ਕੇ ਬਸ ਇਹਨੂੰ ਬੂਟੇ ਨੂੰ ਲਾ ਦਾਂਗੇ ਜੀ ਆਪਾਂ। ਹੁਣ ਇਹੀ ਤਰੀਕਾ ਕਾਮਯਾਬ ਆ ਜੀ ਬਾਗਾਂ ਦਾ। ਜੇ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਇਹਦੇ 'ਚ ਵਿੱਥ ਘਟਾ ਦਿੰਦੇ ਹਾਂ, ਫਿਰ ਬਹੁਤ ਨੁਕਸਾਨ ਹੁੰਦਾ। ਵਿੱਥ ਘਟਾਉਣ ਦਾ ਨੁਕਸਾਨ ਇਹ ਹੁੰਦਾ ਬਾਈ ਜੀ, ਆਪਾਂ ਨੂੰ ਜਿੰਨਾ ਚਿਰ ਪਤਾ ਨਹੀਂ ਵੀ ਅਮਰੂਦ ਦੀ ਕਟਿੰਗ, ਨਿੰਬੂ ਦੀ ਕਟਿੰਗ, ਕਿੰਨੂ ਦੀ ਕਟਿੰਗ ਕਿੱਦਾਂ ਹੋਣੀ ਆ, ਆਪਾਂ ਉਨਾ ਚਿਰ ਇਹਨਾਂ ਨੂੰ ਹਾਈ ਡੈਂਸਿਟੀ ਜਾਂ ਅਲਟਰਾ ਹਾਈ ਡੈਂਸਿਟੀ ਤੇ ਨਹੀਂ ਲਿਜਾ ਸਕਦੇ। ਹੁਣ ਮੈਂ ਕਈਆਂ ਨਾਲ ਗੱਲ ਹੁੰਦੀ ਆ ਬਾਗ 'ਚ ਜੀ, ਅਸੀਂ ਅਮਰੂਦ ਦਾ ਬਾਗ ਲਾਉਣਾ, 8 ਬਾਏ 8 ਤੇ ਲਾਉਣਾ। ਬਈ ਤੁਹਾਨੂੰ ਪਤਾ ਜੀ ਇਹਦੀ ਕਟਿੰਗ ਕਿਵੇਂ ਹੁੰਦੀ ਆ? ਉਹ ਅਗਲਾ ਕਹਿ ਦਿੰਦਾ, ਨਹੀਂ ਜੀ, ਉਹ ਤਾਂ ਅਸੀਂ ਸਿੱਖ ਲਾਂਗੇ ਜਾਂ ਕਰ ਲਾਂਗੇ। ਜਿੰਨਾ ਚਿਰ ਆਪਾਂ ਨੂੰ ਇਸ ਦੀ ਕਟਿੰਗ ਦਾ ਜਾਂ ਇਸ ਦੀ ਜਿਹੜੀ ਕਨੋਪੀ ਉਹ ਕਿਵੇਂ ਬਣਾਉਣੀ ਆ ਨਹੀਂ ਪਤਾ, ਤਾਂ ਉਨਾ ਚਿਰ ਆਪਾਂ 8 ਬਾਏ 8 ਤੇ ਇਹਨੂੰ ਨਹੀਂ ਕਰ ਸਕਦੇ। ਯੂਨੀਵਰਸਿਟੀ ਜਿਹੜਾ ਰੈਕਮੈਂਡ ਕਰਦੀ ਆ, ਉਹ ਇਦੋਂ ਵੀ ਜ਼ਿਆਦਾ ਕਰਦੀ ਆ ਜੀ। ਉਹ ਜਿਹੜਾ ਅਮਰੂਦ ਆ ਜੀ, 18 ਬਾਏ 20 ਤੇ ਜਾਂ 20 ਬਾਏ 20 ਤੇ ਕਹਿੰਦੀ ਆ ਜੀ ਆਪਾਂ, ਪਰ ਫਿਰ ਵੀ ਇਹਨੂੰ 15 ਬਾਏ 15 ਤੇ ਲਾ ਰਹੇ ਹਾਂ। ਜਿਹੜੇ ਇਦੋਂ ਡੈਂਸਿਟੀ ਤੇ ਜਾਂਦੇ ਆ ਜੀ, ਉਹਨਾਂ ਨੂੰ ਬਹੁਤ ਕੁਝ ਸਿੱਖਣਾ ਪੈਂਦਾ, ਤਾਂ ਉਹ ਜਾ ਕੇ ਕਿਤੇ ਇਹਨੂੰ ਮੇਨਟੇਨ ਕਰ ਸਕਦੇ ਆ ਜੀ। ਇਸ ਲਈ ਜੀ ਹੁਣ ਜੇ ਮਿਕਸ ਬਾਗ ਲਾਉਣਾ ਤਾਂ ਉਹਦੇ ਲਈ ਡਾਇਰੈਕਸ਼ਨਸ ਬੜੀਆਂ ਜ਼ਰੂਰੀ ਹੁੰਦੀਆਂ ਨੇ। ਆਪਾਂ ਇਸ ਜਦੋਂ ਬਾਗ ਲਾਉਂਦੇ ਆ, ਡਾਇਰੈਕਸ਼ਨਸ ਕਿਹੜੀਆਂ ਨੇ, ਕਿਹੜੀ ਡਾਇਰੈਕਸ਼ਨ 'ਚ ਕੀ ਹੋਣਾ, ਉਹ ਸਾਰਾ ਲਵਾਉਂਦੇ ਆ ਜੀ।
ਤੇ ਉਹਦੇ ਵਿੱਚ ਆਪਾਂ ਦੱਸਦੇ ਹਾਂ ਵੀ ਕਿਹੜੀ ਡਾਇਰੈਕਸ਼ਨ 'ਚ ਬੂਟਾ ਆਊਗਾ, ਕਿਹੜਾ ਨਾਰਥ ਦੇ ਵਿੱਚ, ਕਿਹੜਾ ਸਾਊਥ ਦੇ ਵਿੱਚ, ਕਿਹੜਾ ਈਸਟ ਦੇ ਵਿੱਚ, ਵੈਸਟ ਦੇ ਵਿੱਚ। ਉਹ ਸਾਰੇ ਬੂਟੇ ਆਪਾਂ ਰੱਖ ਕੇ ਉਹਨਾਂ ਦੀ ਵਿਉਂਤਬੰਦੀ ਕਰਕੇ ਫਿਰ ਆਪਾਂ ਬੂਟੇ ਲਾਉਂਦੇ ਹਾਂ। ਜੇ ਆਪਾਂ ਅਗੜੇ ਦੁਗੜੇ ਲਾਉਂਦੇ ਹਾਂ ਜਾਂ ਲਾਈਨਾਂ ਸਿੱਧੀਆਂ ਨਹੀਂ ਲਾਉਂਦੇ ਤਾਂ ਉਹਦੇ ਨਾਲ ਨੁਕਸਾਨ ਬਹੁਤ ਹੁੰਦਾ ਜੀ। ਆਉਣ ਵਾਲੇ ਸਮੇਂ 'ਚ ਇੱਕ ਬੂਟੇ ਦਾ ਪਰਛਾਵਾਂ ਦੂਜੇ ਨੂੰ ਖਤਮ ਕਰਨ ਲੱਗ ਜਾਂਦਾ ਜੀ ਅਤੇ ਫਲ ਘੱਟ ਜਾਂਦਾ। ਅਤੇ ਜੇ ਮਿਕਸ ਬਾਗ ਲਾਉਣਾ ਤਾਂ ਡਾਇਰੈਕਸ਼ਨ ਬਹੁਤ ਜ਼ਰੂਰੀ ਹੈ ਜੀ। ਇਹ ਇੱਕੋ ਚੀਜ਼ ਦਾ ਲਾਉਣਾ ਤਾਂ ਵਿੰਡ ਬ੍ਰੇਕਰ, ਜੇ ਆਪਾਂ 2 ਕਿੱਲਿਆਂ ਤੋਂ ਉੱਤੇ ਜਾਂ 2 ਕਿੱਲਿਆਂ ਦਾ ਬਾਗ ਲਾਉਂਦੇ ਹਾਂ, ਕੋਈ ਵੀ ਚਾਹੇ ਅਮਰੂਦ ਦਾ ਲਾਉਂਦੇ ਹਾਂ, ਚਾਹੇ ਹੋਰ ਕਾਸੇ ਦਾ ਵੀ ਲਾਉਂਦੇ ਹਾਂ, ਉਹਦੇ ਆਲੇ ਦੁਆਲੇ ਵਿੰਡ ਬ੍ਰੇਕਰ ਲਾਉਣਾ ਜ਼ਰੂਰੀ ਹੈ। ਵਿੰਡ ਬ੍ਰੇਕਰ ਉਹ ਦੇਸੀ ਅੰਬ ਵੀ ਹੋ ਸਕਦਾ ਜਾਂ ਦੇਸੀ ਜਾਮਣ ਵੀ ਹੋ ਸਕਦੀ ਆ, ਜਾਂ ਜਿਹੜੀਆਂ ਛੋਟੀਆਂ ਰਹਿਣ ਵਾਲੀਆਂ ਸ਼ਰਬਸ ਨੇ, ਜਿਵੇਂ ਆਪਣਾ ਸੰਭਾਲੂ ਹੋ ਗਿਆ, ਮਹਿੰਦੀ ਹੋ ਗਈ, ਉਹ ਵੀ ਲਾਉਣਾ ਬਹੁਤ ਜ਼ਰੂਰੀ ਹੈ। ਤੇਜ਼ ਹਵਾ ਨਾਲ ਕਈ ਵਾਰ ਫੁੱਲ ਝੜਨ ਦਾ ਚਾਂਸ ਹੁੰਦਾ ਜੀ ਜਾਂ ਬੂਟੇ ਟੁੱਟਣ ਦਾ ਚਾਂਸ ਹੁੰਦਾ। ਜਦੋਂ ਵਿੰਡ ਬ੍ਰੇਕਰ ਲੱਗਿਆ ਹੁੰਦਾ, ਉਹ ਹਵਾ ਨੂੰ ਰੋਕ ਕੇ ਜੀ ਫਿਰ ਉਹਦੇ ਫਲ ਝੜਨ ਤੋਂ ਰੋਕ ਦਿੰਦਾ। ਇਸ ਕਰਕੇ ਜਦੋਂ ਵੀ ਬਾਗ ਲਾਉਣਾ, ਪੂਰੀ ਪਲੈਨਿੰਗ ਦੇ ਨਾਲ ਲਾਉਣਾ। ਕਦੇ ਵੀ ਅਲਟਰਾ ਹਾਈ ਡੈਂਸਿਟੀ ਜਾਂ ਡੈਂਸਿਟੀ 'ਤੇ ਨਹੀਂ ਜਾਣਾ ਜੀ, ਕਿਉਂਕਿ ਉਹ ਬੰਦਾ ਹੀ ਜਾ ਸਕਦਾ ਜਿਹੜਾ 24 ਘੰਟੇ ਉਸ ਬਾਗ 'ਚ ਰਹੂਗਾ ਜਾਂ ਉਹਨੂੰ ਬੂਟਿਆਂ ਦੀ ਕਟਿੰਗ ਬਾਰੇ ਨੌਲੇਜ ਆ ਵੀ ਕਿਹੜੀ ਟਾਹਣੀ 'ਤੇ ਫਰੂਟ ਲੱਗਣਾ, ਕਿਹੜੀ 'ਤੇ ਨਹੀਂ ਲੱਗਣਾ, ਕਿਹੜੀ ਕੱਟਣੀ ਚਾਹੀਦੀ ਆ, ਕਿਹੜੀ ਨਹੀਂ ਕੱਟਣੀ ਚਾਹੀਦੀ। ਸੋ ਕਿਰਪਾ ਕਰਕੇ ਕਈ ਦੋਸਤ ਕਹਿੰਦੇ ਨੇ ਵੀ ਨਿੰਬੂ 8x8 'ਤੇ ਲਾ ਦਿੰਦੇ ਆ ਜੀ ਅਸੀਂ। ਨਿੰਬੂ ਵੀ ਜੇ 8x8 'ਤੇ ਲਾਵਾਂਗੇ ਜੀ, ਉਹ 3-4 ਸਾਲ ਬਾਅਦ ਆਪਸ 'ਚ ਭਿੜਨ ਲੱਗ ਜਾਂਦਾ। ਫਿਰ ਤੜਾਈ ਕਰਕੇ ਉਹਨੂੰ ਬਾਹਰ ਕੱਢਣਾ ਜਾਂ ਉਹਦੇ 'ਚ ਕੱਖ ਕੱਢਣਾ ਬਹੁਤ ਮੁਸ਼ਕਲ ਹੋ ਜਾਂਦਾ। ਫਿਰ ਉਹ ਜਿਹੜਾ ਬਾਗ ਆ ਉਹ ਖਰਾਬ ਹੋ ਜਾਂਦਾ ਜੀ। ਪੰਜਵੇਂ ਤੋਂ ਸੱਤਵੇਂ ਸਾਲ ਦੇ ਵਿੱਚ ਵਿੱਚ ਫੰਗਸ ਪੈ ਕੇ ਉਹ ਖਰਾਬ ਹੋ ਜਾਂਦਾ। ਇਸ ਕਰਕੇ ਜਿਹੜੀ ਦੂਰੀ ਆ ਉਹ ਕਮ ਸੇ ਕਮ ਆਪਾਂ 15 ਬਾਏ 15 ਰੱਖੀਏ। ਜਿਹਨੇ 15 ਬਾਏ 12 'ਤੇ ਜਾਣਾ ਜਾਂ 12 ਬਾਏ 12 'ਤੇ ਜਾਣਾ, ਉਹ ਬੰਦਾ ਆਪ ਇੰਨਾ ਸਿਆਣਾ ਹੋਣਾ ਚਾਹੀਦਾ, ਆਪ ਉਹਨੂੰ ਇੰਨਾ ਨੌਲੇਜ ਹੋਣੀ ਚਾਹੀਦੀ ਹੈ ਬੂਟਿਆਂ ਬਾਰੇ ਵੀ ਉਹ ਹਰ ਟਾਹਣੀ ਦਾ ਪਤਾ ਹੋਵੇ ਵੀ ਆਹ ਟਾਹਣੀ ਰੱਖਣੀ ਆ, ਆਹ ਟਾਹਣੀ ਰੱਖਣੀ ਆ ਜਾਂ ਕੱਟਣੀ ਆ, ਤਾਂ ਉਹ ਬੰਦਾ ਉਹ ਬਾਗ ਉੱਦਾਂ ਪਾਲ ਸਕਦਾ ਜੀ। ਧੰਨਵਾਦ ਜੀ।